आपका प्रधानमंत्री ने देने में कितने तक रहे काफी देर रहे यहाँ पे यहाँ से ही वो काफी देर पहले शिफ्ट हो गए हैं यहाँ से और सारा परिवार भी उनका फिर बाद में चला गया यहाँ से कैसा सुबह था बहुत अच्छा सुबह था तो पढ़ते बहुत शौक थी शुरू से ही बहुत शौक अच्छा था पढ़ाई का धार्मिक विचार के आदमी थे बहुत अच्छा सुबह था ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ ਹਾਂ ਜੀ ਇਹ ਸਕੂਲ ਹੈ ਵਿਸ਼ੇ ਸ਼੍ਰੀ ਘਰ ਪ੍ਰਾਇਮਰੀ ਸਕੂਲ ਹੋਰ ਵਿਚਾਰੀ ਫੈਮਿਲੀ ਇਸ ਕੇ ਅੰਦਰ ਰਹਤੀ ਰਹੀਏ ਇਤਨੇ ਕਮਰੇ ਅੰਦਰ ਤੇ 15 16 ਕਮਰੇ ਤਵੇਲਾ ਬੋਲਾ ਜਾਂਦਾ ਤੇਵੇਲਾ ਬੋਲਦਾ ਜਾਂਦਾ ਦਾ ਸਕੂਲ ਤਵੇਲਾ ਦਾ ਕਾਫੀ ਕਰਾਇਦਾ ਅਰਦੇ ਅੰਦਰ ਤੇ ਜਦੋਂ 1947 ਕਿਥੇ ਆਈ ਤੇ ਵੰਡ ਪਈ ਤੇ ਇੱਕ ਕਾਮੀ ਕਾਮੀ ਲੈਟ ਹੁੰਦੀ ਸੀ ਕਿਥੇ ਵੀ ਲੈਟ ਦੇਖਦੇ ਕਿਤਾਬ ਲੈ ਕੇ ਉੱਤੇ ਪੜ੍ਹਨਾ ਚੰਨ ਕਰਦੇ ਸੀ

there can going a be a